ਅੱਜ aam aadmi party ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਮਿਲੀਜ਼, ਖਾਸ ਤੌਰ ਤੇ ਮਹਿਲਾ ਸ਼ਕਤੀ, ਨਾਰੀ ਸ਼ਕਤੀ ਜਿਹੜੀ ਹੈ, ਉਹ ਉਹਨਾਂ ਨੇ ਅੱਜ ਪਰਿਵਾਰਾਂ ਸਮੇਤ ਜੁਆਇਨ ਕੀਤਾ। ਮੈਂ ਸਾਰਿਆਂ ਦਾ aam aadmi party ਦੇ ਵਿੱਚ ਸਵਾਗਤ ਕਰਦਾ ਔਰ ਮੋਸਟਲੀ ਕਾਂਗਰਸ ਛੱਡ ਕੇ ਇਹ ਪਰਿਵਾਰ ਆਏ ਨੇ। ਔਰ ਅੱਛੀ ਗੱਲ ਹੈ ਕਿ ਲੇਡੀਜ਼ ਜਿਹੜੀਆਂ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ, ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਉਹ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ। ਪਾਰਟੀ 'ਚ ਬਣਦਾ ਮਾਨ ਸਨਮਾਨ, ਸੰਗਠਨ 'ਚ ਬਣਦਾ ਮਾਨ ਸਨਮਾਨ, ਸਰਕਾਰ 'ਚ ਬਣਦਾ ਮਾਨ ਸਨਮਾਨ ਮਿਲੂਗਾ। ਤੇ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਕਿਉਂਕਿ ਪਾਰਟੀ ਹਜੇ ਸਾਡੀ ਦਸ ਬਾਰਾਂ ਸਾਲ ਹੀ ਪੁਰਾਣੀ ਹੈ। ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਅਹ, ਉਹ ਆਉਣਗੇ, ਦਰਵਾਜ਼ੇ ਖੁੱਲੇ ਨੇ। ਅਮ, ਅਸੀਂ ਵੱਡੇ ਦਿਲ ਦੀ ਰਾਜਨੀਤੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ, ਗ- ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ। ਅਸੀਂ ਕੋਈ ਉਸ ਪ੍ਰੋਟੋਕਾਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣੇ ਹੀ ਨਹੀਂ, ਜਾਂ ਕ- ਅਸੀਂ ਤਾਂ ਕ- ਆਮ ਘਰਾਂ ਚੋਂ, ਆਮ ਗਲੀਆਂ ਚੋਂ ਉੱਠ ਕੇ ਆਏ ਹੋਏ ਹਾਂ। ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਲੋਕਤੰਤਰ 'ਚ ਮਾਲਕ ਲੋਕ ਨੇ, ਉਹਨਾਂ ਨੇ ਪਹਿਲਾਂ ਵੀ ਫਲ ਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਹੈ ਅਸੀਂ ਮਿਹਨਤ ਕਰਾਂਗੇ। ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਦੇ। ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ, ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਹੀ ਨਹੀਂ ਮੁੱਕਦੀਆਂ। ਉਹ ਕਹਿੰਦਾ ਮੇਰੇ ਕੋਲੇ ਆ ਨਾ ਆਵੇ, ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ, ਉਹ ਕਹਿੰਦਾ ਇੱਥੇ ਕਿਉਂ ਆ ਗਿਆ, ਹਨਾ। ਉਹ ਤਾਂ ਆਪਸ 'ਚ ਹੀ ਲੜਾਈਆਂ ਉਹਨਾਂ ਦੀਆਂ ਉਹ- ਉਹੀ ਨਹੀਂ ਮੁੱਕ ਰਹੀਆਂ, ਠੀਕ ਹੈ ਨਾ। ਤੇ ਬੀਜੇਪੀ ਦਾ ਮੇਰੇ ਖਿਆਲ 'ਚ ਇਲੈਕਸ਼ਨ ਛੱਡ ਹੀ ਗਈ। ਉਹ ਤਾਂ ਇਹ ਕਹਿਣ ਲੱਗ ਗਏ ਵੀ ਜੇ ਸਾਨੂੰ ਨਹੀਂ ਪਾਉਣੀ ਬਾ aam aadmi party ਨੂੰ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਮਤਲਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਉਹ ਪਹੁੰਚ ਗਏ ਉਹ। ਸੋ ਇਸ ਕਰਕੇ ਅਹ, aam aadmi party ਦੀ ਸਰਕਾਰ ਹੈ, ਕੰਮ ਵੀ ਹੋਣਗੇ। ਸ਼ਹਿਰ ਦੇ ਹਜੇ ਬਹੁਤ ਸਾਰੇ ਕੰਮ ਪਏ ਨੇ, ਵੈਸਟ ਦੇ ਪਏ ਨੇ। ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ, ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ। ਪਹਿਲਾਂ ਵੀ ਲੋਕਾਂ ਨੇ ਹੰਕਾਰ ਹ- ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਰਾ ਹੈ ਕਿ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਠੀਕ ਹੈ ਨਾ। ਉਧਰਲੇ ਪਾਸੇ ਗੁੱਸਾ ਵੀ ਹੈ, ਉਧਰਲੇ ਪਾਸੇ ਹੰਕਾਰ ਵੀ ਹੈ, ਦੋਨੇ ਹੀ ਨੇ ਉਧਰ। ਸੋ ਇਸ ਕਰਕੇ ਅਹ, ਹੰਕਾਰ ਦਾ ਸਿਰ ਨੀਵਾਂ ਹੁੰਦਾ। ਸੋ ਅਸੀਂ ਲੋਕਾਂ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ, ਉਹਨਾਂ ਨੂੰ ਸਾਡੇ ਜਿਹੜੇ ਅੱਜ ਅੱਜ ਵੀ ਜੁਆਇਨ ਕੀਤੇ ਨੇ ਵਰਕਰ, ਉਹ ਵੀ ਪਹੁੰਚਾਉਣਗੇ ਔਰ ਆਹ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ, ਅਸੀਂ ਕੰਮ ਕਰਾਂਗੇ। ਬੀਜੇ ਬੀਜੇਪੀ ਨੇ ਕਿਹਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਕੀਮ ਪਸੰਦ ਹੈ, ਉਹ ਸੰਧੂਰ ਲੈ ਲੈਣ, ਆਪਣੀ ਵਾਈਫ ਦੇ ਲਾ ਦੇਣ, ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ ਉਹ ਪਤੀ ਕੋਲੇ ਹੈ, ਪਤੀ ਤੋਂ ਬਿਨਾਂ ਕਿਸੇ ਹੋਰ ਦਾ ਸੰਧੂਰ ਨਹੀਂ। एक चुटकी सिंदूर की कीमत तुम क्या जानो ਨਰਿੰਦਰ, ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਫੌਜ ਦਾ ਸਲਾਮ ਕਰਦਾ, ਸਲੂਟ ਕਰਦਾ, ਜਿੰਨੀ ਸ਼ਿੱਦਤ ਨਾਲ, ਜਿੰਨਾ ਜਜ਼ਬੇ ਨਾਲ ਉਹ ਲੜੇ, ਠੀਕ ਹੈ ਨਾ? ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ? ਹੁਣ ਫੌਜ ਦੀ ਵਰਦੀ 'ਚ ਦੇਖੋ, ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਹੋ ਰਿਹਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ। ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ, ਕੌਣ ਕਿਸ ਕੀ ਕੌਣ ਕਿਹਦੇ ਜਿਹੜੇ ਆਰਡਰ ਫੋਲੋ ਕਰੇ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ, ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ, ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ, ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਤਿਉਹਾਰ ਰਸਮ ਹੈ, ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ, ਖਬਰ ਫੇਕ ਹੈ, ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਇਹ। ਸੋ ਹਰ ਗੱਲ 'ਚ ਰਾਜਨੀਤੀ ਨਹੀਂ ਹੁੰਦੀ, ਲੋਕ ਵੀ ਸਿਆਣੇ ਨੇ। ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ। ਨਹੀਂ, ਵੈਸੇ ਤਾਂ ਜਿਹੜਾ ਸਾਡਾ ਤਾਂ ਚੋਣ ਮੈਨੀਫੈਸਟੋ ਸਾਰੇ Punjab ਨੂੰ ਲੈ ਕੇ ਹੀ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਤ ਨਹੀਂ ਕਰਦੇ, ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ, ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦੋ, ਹਨਾ, ਜਾਂ ਇੱਥੇ ਕੋਈ ਹੋਰ ਨੁਕਸਾਨ ਕਰ ਦੋ, ਕਹੋ ਜੀ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ, ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਿਤਾਇਆ। ਇਦਾਂ ਦਾ ਨਹੀਂ ਅਸੀਂ ਕੰਮ ਕਰਦੇ। ਸਾਰੇ Punjab ਦਾ ਵਿਕਾਸ ਹੋਣਾ, ਵਿੱਚ ਵੈਸਟ ਦਾ ਵੀ ਹੋਣਾ। ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ, ਗਿੱਦੜਬਾਹਾ ਜਿੱਤੇ ਆ, ਆਪਣਾ ਚੱਬੇਵਾਲ ਚੱਬੇਵਾਲ ਜਿੱਤੇ ਆ, ਚੱਬੇਵਾਲ ਸਾਹਿਬ ਖੜੇ ਨੇ, ਐਮਪੀ ਸਾਹਿਬ ਖੜੇ ਨੇ, ਤੇ Jalandhar ਆਪਣਾ Jalandhar ਜਿੱਤੇ ਆ, ਆਪਣਾ ਡੇਰਾ ਬਾਬਾ ਨਾਨਕ ਜਿੱਤੇ ਆ। ਸੋ ਉਹ ਪਬਲਿਕ ਜਿਹੜੀ ਆ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ, ਕੋਈ ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਾਂ ਕਰਦੇ ਨਹੀਂ। ਕਿਹਨੇ ਕਿਹਾ ਇਹ? Sukhbir Badal ਨੇ ਕੀ ਕਿਹਾ ਕਿ Akali Dal ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਹੈ? ਉਹਨਾਂ ਕੋਲ ਪਾਸਪੋਰਟ ਨੇ ਉਹਨਾਂ ਦੇ, ਲਿਆਂਦੇ ਤਾਂ ਉਹਨਾਂ ਨੇ ਨੇ ਲਿਆਂਦੇ ਕਿਹਨੇ ਸੀਗੇ ਗੈਂਗਸਟਰ? ਕਿਹਦਾ ਕਿਹਦਾ ਨਾਮ ਬੋਲਦਾ ਜੀ? ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ, ਨਸ਼ਾ ਪੈਦਾ ਕਰਨ ਵਾਲੇ ਉਹ, ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਵਾਲੀ, ਤੇ ਉਹਨਾਂ ਦੇ ਰਾਜ ਵੇਲੇ ਹੀ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ। ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ? ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ Akali Dal. ਪਹਿਲਾਂ Akali Dal ਤਾਂ ਇਕੱਠਾ ਕਰ ਲਓ, ਹੁਣ ਤਾਂ ਸਿਰਫ Akali Dal ਨਹੀਂ, ਸਿਫਰ Akali Dal ਰਹਿ ਗਿਆ।
ਉਹ ਉਹ ਕੋਈ ਹੋਰ ਧੜਾ ਬਣਾਈ ਫਿਰਦੇ ਆ, ਕੋਈ ਇੱਧਰ ਇੱਧਰ ਹੋਰ ਫਿਰਦੇ ਆ, ਉਹ ਕਹਿੰਦੇ ਸਾਡੀ ਭਰਤੀ ਸਤਾਈ ਲੱਖ ਹੋ ਗਈ, ਉਹ ਕਹਿੰਦੇ ਸਾਡੀ ਭਰਤੀ ਚੌਂਤੀ ਲੱਖ ਹੋ ਗਈ, ਚਾਰ ਨਾਲ ਗੁਣਾ ਕਰ ਲਓ, ਇਹ ਤਾਂ ਦੋ ਕਰੋੜ ਦਾ ਵੋਟ ਅਸੀਂ ਲਈ ਫਿਰਦੇ ਨੇ। ਇਹ ਪੈਂਦੇ ਨਿਕਲਦੀਆਂ ਕਿੰਨੀਆਂ ਤੇਈ ਤਰੀਕ ਨੂੰ ਦੇਖ ਲਿਓ, ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ, ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ। ਬਰਬਾਦ ਕੀਤਾ, ਬੇੜਾ ਗਰਕ ਇਹਨਾਂ ਨੇ ਕੀਤਾ Punjab ਦਾ। ਨਾ ਕੋਈ ਸਕੂਲ ਬਣਾਇਆ, ਨਾ ਕਾਲਜ ਬਣਾਇਆ ਸਰਕਾਰੀ, ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ, ਰੇਤੇ ਤੇ ਇਹਨਾਂ ਦਾ ਮਾਫੀਆ ਸੀ, ਲੈਂਡ ਮਾਫੀਆ, ਸੈਂਡ ਮਾਫੀਆ, ਠੀਕ ਹੈ ਜੀ। ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ, ਢਾਬਿਆਂ ਤੇ ਇਹਨਾਂ ਦਾ। ਕਮਾਲ ਦੀ ਗੱਲ ਕਰਦੇ ਆ ਯਾਰ, ਇਹ ਬਚਾਉਣਗੇ Punjab ਨੂੰ? ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ Sukhbir Badal ਹੋਰਾਂ ਨੂੰ ਨਾ ਵੀ ਕਹਿਣਾ ਕੀ ਹੈ, ਠੀਕ ਹੈ ਨਾ। ਤੇ ਹੁਣ ਮੈਨੂੰ ਤਾਂ ਲੱਗਦਾ ਪਤਾ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ, ਇਹ ਪਤਾ ਨਹੀਂ ਉਹ ਆਪ ਹੀ ਭੁੱਲ ਜਾਂਦਾ Sukhbir Badal ਵੀ ਉਹ ਜਿਹੜਾ ਬੰਗਣਾ ਜਾਂ ਪਾਉਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ, ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ। ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗ ਗਏ, ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਲੈਂਦਾ ਵੀ ਕੱਲ ਕਿਹੜਾ ਸੀਗਾ। ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਤਨਖਾਹੀਆ ਕਰਾਰ ਦੇ ਕੇ ਸਜ਼ਾ ਲੱਗੀ, ਉਦੋਂ ਪਲਸਤਰ ਲੱਗਿਆ ਸੀ, ਇੱਕ ਦਿਨ ਬਾਅਦ ਏਅਰਪੋਰਟ ਤੇ ਐਂ ਭੱਜਿਆ ਫਿਰਦਾ ਸੀ। ਇਹਦਾ ਮਤਲਬ ਕੀ ਹੈ? ਮਤਲਬ ਕੁਝ ਨਹੀਂ ਸਮਝਦੇ, ਕਿਸੇ ਨੂੰ ਕੁਝ ਨਹੀਂ ਸਮਝਦੇ, ਧਰਮ ਨਾਲ ਖੇਡਦੇ ਨੇ, ਧਰਮ ਨੂੰ ਮੁੱਠੀ 'ਚ ਐ ਸਮਝਦੇ ਨੇ, ਧਰਮ ਸਾਡੀ ਮੁੱਠੀ 'ਚ ਹੈ, ਇਹਨੂੰ ਬਦਲ ਦੋ, ਜਥੇਦਾਰ ਬਦਲ ਦੋ, ਫਿਰ ਸਾਰਾ ਮਾਫ ਕਰ ਦੋ, ਉਹ ਕਰ ਦੋ। ਇਹ ਪ੍ਰਮਾਤਮਾ ਦੇਖਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ, ਮੱਤ ਵੱਜੀ ਹੋਈ ਹੈ ਨਾ। ਨਹੀਂ, ਇਹ ਇਹੀ ਜਾਖੜ ਸਾਹਿਬ ਜਦੋਂ ਕਾਂਗਰਸ 'ਚ ਹੁੰਦੇ ਸੀ ਉਦੋਂ ਉਦੋਂ ਬੀਜੇਪੀ ਨੂੰ ਗਾਲਾਂ ਕੱਢਦੇ ਹੁੰਦੇ ਸੀ। ਆਹੀ ਬਿੱਟੂ ਜਦੋਂ ਕਾਂਗਰਸ 'ਚ ਹੁੰਦਾ ਸੀ ਬੀਜੇਪੀ ਨੂੰ ਗਾਲਾਂ ਕੱਢਦਾ ਸੀ। ਆਹੀ ਕੈਪਟਨ ਅਮਰਿੰਦਰ ਜਦੋਂ ਇੱਧਰ ਹੁੰਦਾ ਸੀ ਉਦੋਂ ਉਹਨਾਂ ਨੂੰ ਗਾਲਾਂ ਕੱਢਦਾ ਸੀ, ਠੀਕ ਹੈ ਨਾ। ਇਸ ਮਨਪ੍ਰੀਤ ਬਾਦਲ ਜਦੋਂ ਇੱਧਰ ਹੁੰਦਾ ਸੀ, ਸਾਰੀ ਕਾਂਗਰਸ ਤਾਂ ਬੀਜੇਪੀ 'ਚ ਫਿਰਦੀ ਹੈ। ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ, ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ। ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ, ਅਸੀਂ ਨੈਸ਼ਨਲਿਸਟ ਆ, ਠੀਕ ਹੈ ਨਾ। Punjab ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ, ਅਸੀਂ ਕਿਉਂ ਜਾਈਏ ਜੀ? ਉਹ ਜਾਣ ਨਾ ਫਿਰ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ, ਇਹਨਾਂ ਦੇ ਬੀਜੇਪੀ ਦੇ ਲੀਡਰ ਕੀ ਕਰ ਰਹੇ ਨੇ, ਕਿਹੋ ਜਿਹੀਆਂ ਵੀਡੀਓ ਆ ਰਹੀਆਂ ਨੇ, ਦੱਸ ਵੀ ਨਹੀਂ ਸਕਦੇ ਇੱਥੇ ਆਪਾਂ। ਉਹਨਾਂ ਸੁਪਰੀਮ ਕੋਰਟ ਨੂੰ ਉਹ ਨਹੀਂ ਗਾਲਾਂ ਕੱਢਣੋਂ ਹਟਦੇ, ਪਾਰਲੀਮੈਂਟ ਨੂੰ ਉਹ ਗਾਲਾਂ ਕੱਢ ਜਾਂਦੇ ਆ, ਇਲੈਕਸ਼ਨ ਕਮਿਸ਼ਨ ਨੂੰ ਉਹ ਗਾਲਾਂ ਕੱਢ ਜਾਂਦੇ ਆ, ਰਾਸ਼ਟਰਪਤੀ ਤੱਕ ਨੂੰ ਕਹਿਤਾ ਕਿ ਤੁਸੀਂ ਐ ਨਹੀਂ ਕਰ ਸਕਦੇ, ਸਾਨੂੰ ਰੋਕ ਨਹੀਂ ਸਕਦੇ ਫਲਾਣੇ ਦਿਨ। ਸੋ ਇਹ ਸਾਰੇ ਇੰਸਟੀਟਿਊਸ਼ਨ ਖਤਮ ਕਰਤੇ। ਕਿਹੜੀ ਗੱਲ ਕਰਦੇ ਆ ਇਹ? ਫੌਜ ਨੂੰ ਮੈਂ ਕੁਝ ਕਿਹਾ ਹੀ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੰਧੂਰ ਵਾਲਿਆਂ ਨੂੰ, ਫੌਜ ਦੇ ਤਾਂ ਨਾਲ ਆ ਸਾਰੇ, ਸਾਰੀ ਤਾਂ ਫੌਜ ਆਪਣੀ Punjab ਦੀ ਹੈ। ਲੜਾਈ ਕਿਤੇ ਵੀ ਹੋਵੇ ਬਾਰਡਰ Punjab ਵਾਲਾ ਵਰਤਿਆ ਜਾਂਦਾ ਜੀ। ਡਰੋਨ ਆਪਣੇ ਇੱਥੇ ਆਏ, ਫਾਜ਼ਿਲਕਾ ਵੱਲ ਆਏ, ਆਦਮਪੁਰ ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ, ਆਦਮਪੁਰ, Jalandhar, ਠੀਕ ਹੈ ਨਾ, ਅੰਮ੍ਰਿਤਸਰ, ਸਾਰਾ ਸਾਡਾ ਬਾਰਡਰ ਇਸਤੇਮਾਲ। ਸੋ ਅਸੀਂ ਕਦੋਂ ਚਾਹੁੰਦੇ ਲੜਾਈ ਹੋਵੇ ਜੀ?
ਸਾ- ਮਰਦੇ ਤਾਂ ਅਸੀਂ ਨਹੀਂ। ਸੋ ਪਹਿਲਾਂ ਨੁਕਸਾਨ ਘੱਟ ਹੋਇਆ ਜਦੋਂ ਸੰਤਾਲੀ ਵੇਲੇ ਦਸ ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਏ ਸੀ, ਸਾਡੇ ਨਾਨੇ ਨਾਨੀਆਂ, ਸਾਡੇ ਬਜ਼ੁਰਗ ਸੀਗੇ, ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ, ਇੱਧਰੋਂ ਉਧਰ ਨੂੰ ਹੋਏ। ਕਾ- ਜਿਹੜੀ ਕੱਟ ਵੱਢ ਹੋਈ ਹੈ, ਸਾਰੀ ਆਪਣੇ ਪੰਜਾਬੀਆਂ ਦੀ ਹੋਈ ਹੈ। ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਚੱਲੀਦਾ ਹੁੰਦਾ। ਹਰ ਚੀਜ਼ ਨੂੰ ਹਰ ਚੀਜ਼ ਨੂੰ ਹੁਣ ਰਾਜਨੀਤਿਕ ਅ, ਤੌਰ ਤੇ ਵਰਤਿਆ ਹੈ। ਹਰ ਚੀਜ਼ ਨੂੰ, ਕੋਈ ਚੀਜ਼ ਤਾਂ ਇਹ ਛੱਡ ਦੋ ਵੀ ਜਿਹੜੀ ਚ ਰਾਜਨੀਤੀ ਨਾ ਵਾੜੋ। ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਮਾਂ ਨੂੰ ਸਮਝਾਉਣ, Punjab ਦੇ ਪੈਸੇ ਹੀ ਦਵਾ ਦਿਓ ਜੀ। ਜਾਖੜ ਸਾਹਿਬ, ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕੀ ਬੈਠਿਆ, ਪੈਸਾ ਦਵਾ ਦਿਓ ਜੀ। ਹੈ ਜੀ, Punjab ਦੇ ਜਿ- ਜਿੰਨੇ ਆ ਹੁਣ ਕਹਿੰਦੇ ਸੀਆਈਐਸਐਫ ਲਾਵਾਂਗੇ ਉੱਥੇ ਨੰਗਲ ਡੈਮ। ਕੀ ਗੱਲ, Punjab ਪੁਲਿਸ ਰਾਖੀ ਨਹੀਂ ਕਰਦੀ? Punjab ਪੁਲਿਸ ਫਰੀ ਚ ਰਾਖੀ ਕਰਦੀ ਹੈ, ਉਹ ਪੈਸੇ ਮੰਗਦੇ ਆ, ਅਸੀਂ ਕਿਉਂ ਦਈਏ? ਵੀ ਨਾਲੇ ਤਾਂ ਸ- ਅ- ਚੋਰੀ ਸਾਡੀ ਕਰਨਗੇ, ਨਾਲੇ ਪੈਸੇ ਵੀ ਅਸੀਂ ਦਈਏ। ਠੀਕ ਹੈ ਨਾ? ਇਹ ਨਹੀਂ ਹੋਊਗਾ। ਜਾਖੜ ਸਾਹਿਬ ਨੂੰ ਕਹੋ ਵੀ Punjab ਦੇ ਮੁੱਦੇ ਚੱਕੋ, ਆਹ ਗੱਲਾਂ ਛੱਡੋ।
ਸੀਐਮ ਮਾਨ ਸਾਹਿਬ, ਇੱਕ ਰਾਜਾ ਵੜਿੰਗ ਦੀ ਸਟੇਟਮੈਂਟ ਹੈਗੀ ਹੈ ਕਿ ਮੈਂ ਸਿਆਸਤ ਛੱਡ ਦਾਂਗਾ ਜੇ ਨਸ਼ਾ ਪ੍ਰੋਪਰ ਖਤਮ ਹੋ ਗਿਆ ਤੇ ਨਸ਼ਾ ਨਹੀਂ ਖਤਮ।
ਸਿਆਸਤ ਕਰਦੇ ਆ ਉਹ, ਛੱਡੀ ਤਾਂ ਉਹ ਚੀਜ਼ ਜਾਂਦੀ ਹੈ ਨਾ ਜਿਹੜੀ ਚਾਹਣ ਉਹਨੂੰ ਸਿਆਸਤ 'ਚ ਵੜਨ ਤਾਂ ਦਿੰਦੇ ਨਹੀਂ। ਕਦੇ ਚੰਨੀ ਲੜ ਪੈਂਦਾ ਉਹਦੇ ਨਾਲ, ਕਦੇ ਕਦੇ ਰੰਧਾਵਾ ਲੜ ਪੈਂਦਾ, ਕਦੇ ਕਦੇ ਬਾਜਵਾ ਲੜ ਪੈਂਦਾ। ਇਹ ਕਾਹਦੀ ਸਿਆਸਤ ਛੱਡ ਦੇਣਗੇ? ਛੱਡੋ। ਕੋਈ ਕੋਈ ਬੇਰੁਜ਼ਗਾਰੀ ਦੀ, ਕੋਈ ਧਰਤੀ ਦੇ ਪਾਣੀ ਦੀ ਇਹ ਗੱਲਾਂ ਕਰੀਏ, ਇਹ ਮੁੱਦੇ ਨਹੀਂ ਹੈਗੇ ਜਿਹੜੇ ਅੱਜ ਇਹਨਾਂ ਦੇ ਨਾਂ ਲਈ ਜਾਂਦੇ। ਇਹ Punjab ਦੇ ਮੁੱਦੇ ਨਹੀਂ ਹੈਗੇ, ਇਹ ਤਾਂ ਆਪਣੀਆਂ ਕੁਰਸੀਆਂ ਦੀ ਲੜਾਈ ਲੜ ਰਿਹਾ ਬਸ।